ਯਾਰੋ, ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ, ਤਾਂ ਇਹ ਨਿੱਕੀ ਜਿਹੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਲੋਕਾਂ ਦੇ ਵੱਲੋਂ ਕਾਫੀ ਤਰ੍ਹਾਂ ਦੇ ਕਮੈਂਟ ਵੀ ਕੀਤੇ ਜਾ ਰਹੇ ਨੇ। ਇਹ ਕਿਸੇ ਘਰ ਦੀ ਵੀਡੀਓ ਹੈ। ਜਦੋਂ ਔਰਤ ਦੁੱਧ ਨੂੰ ਗਰਮ ਕਰਨ ਲੱਗਦੀ ਹੈ ਤਾਂ ਗੈਸ ਚੁੱਲ੍ਹੇ ਦੇ ਵਿੱਚੋਂ ਇੱਕਦਮ ਸੱਪ ਬਾਹਰ ਨਿਕਲ ਕੇ ਆ ਜਾਂਦਾ ਹੈ। ਜਦੋਂ ਗੈਸ ਚੁੱਲ੍ਹਾ ਚੱਲਦਾ ਹੈ ਤਾਂ ਉਸ ਦੇ ਛੇਕ ਦੇ ਕਾਰਨ ਬਾਹਰ ਆ ਜਾਂਦਾ, ਤਾਂ ਉਹ ਭੱਜ ਕੇ ਬਾਹਰ ਚਲੇ ਜਾਂਦੀ ਹੈ ਚੀਕਾਂ ਮਾਰ ਕੇ, ਤਾਂ ਜੋਗੀ ਨੂੰ ਵੀ ਫੋਨ ਕਰਦੇ ਹਨ ਅਤੇ ਆਪਣੇ ਘਰ ਵਾਲੇ ਨੂੰ ਆਵਾਜ਼ਾਂ ਮਾਰਨ ਲੱਗ ਜਾਂਦੀ ਹੈ। ਤਾਂ ਤੁਸੀਂ ਦੇਖੋ, ਕਾਫੀ ਜ਼ਿਆਦਾ ਨੁਕਸਾਨ ਵੱਡਾ ਹੋ ਸਕਦਾ ਸੀ। ਤਾਂ ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ ਕਿ ਦੁੱਧ ਧਰ ਕੇ ਜਾਂ ਕੋਈ ਸਮਾਨ ਗਰਮ ਕਰਦੇ ਹਾਂ ਤਾਂ ਆਪਾਂ ਧਰ ਕੇ ਸਾਈਡ 'ਤੇ ਹਮੇਸ਼ਾ ਚਲੇ ਜਾਂਦੇ ਹਾਂ, ਕਈ ਵਾਰ ਉੱਪਰੋਂ ਚੀਜ਼ ਨੂੰ ਢੱਕਦੇ ਵੀ ਨਹੀਂ। ਤਾਂ ਇਸ ਤਰ੍ਹਾਂ ਰਹੋ ਸਾਵਧਾਨ, ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਵੱਡਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਸੱਪ ਗਰਮੀ ਦੇ ਵਿੱਚ ਜ਼ਿਆਦਾਤਰ ਠੰਡੀਆਂ ਜਗ੍ਹਾ ਲੱਭਦੇ ਹਨ ਲੁਕਣ ਦੇ ਲਈ, ਆਮ ਹੀ ਘਰਾਂ ਦੇ ਵਿੱਚ ਆ ਜਾਂਦੇ ਹਨ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਸਭ ਤੱਕ ਪਹੁੰਚਦੀ ਕਰੋ। ਧੰਨਵਾਦ ਦੋਸਤੋ, ਮਿਲਦੇ ਆ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।